Good morning guys, very very early ਵਾਲੀ good morning.
Good morning everyone.
Good morning bro.
Good morning.
Good morning ਸੁਸਤੀ ਮਾਰ।
Good morning.
ਅਸੀਂ ਹੋ ਗਏ ਹਾਂ ਤਿਆਰ।
ਮੇਰੇ ਨਾਲੋਂ ਪਹਿਲਾਂ ਦੀਦੀ ਨੇ ਲਾ ਲਈ ਸੀ।
ਕਾਹਦੇ? ਹਾਂ, ਦੀਦੀ ਨੇ ਪਹਿਲਾਂ ਬੈਲਟ ਲਾ ਲਈ। ਕਾਹਦੇ ਵਾਸਤੇ ਤਿਆਰ ਹੋ ਗਏ ਜੇ?
ਸੀਟ ਬੈਲਟ। ਘਰ ਚੱਲੇ ਅੱਜ।
ਪਿੰਡ।
Going to
Go to home, ਪਿੰਡ ਵਾਲਾ ਹੋਮ।
ਠੀਕ ਹੈ ਜੀ।
ਲਾਇਓ।
ਮੈਂ ਲਾ ਦੇਣੀ ਤੂੰ ਕੋਈ ਨਾ।
ਬਸ ਇਹ ਕਿੱਥੋਂ ਤੁਹਾਡੀ
ਲੱਗ ਲੱਗ ਜਾਏਗੀ।
ਅੱਗੇ
ਸੇਫਟੀ ਫਸਟ।
ਲਵਾਂ ਦੇ ਸੋਹਣਿਆ ਮੈਂ ਇੱਕ ਤਾਰਾ।
ਚਲੋ ਗਾਇਸ, ਠੀਕ ਹੈ, ਅਸੀਂ ਲਾਉਣੇ ਗਾਣੇ ਗੁਣੇ।
ਲੈ ਤੁਸੀਂ ਚੁੱਪ ਹੀ ਹੋ, ਦੱਸੋ ਉਹਨਾਂ ਨੂੰ ਚੱਲੇ ਪਿੰਡ ਚੱਲੇ ਆ।
ਦੱਸ ਤਾਂ ਦਿੱਤਾ ਆ।
ਪਿੰਡ ਚੱਲੇ ਆ ਗਾਇਜ਼।
ਸਵੇਰ ਤਿੰਨ ਵੱਜ ਕੇ ਸੋਲਾਂ ਮਿੰਟ ਹੋ ਗਏ ਨੇ ਗਾਇਸ।
ਤਿੰਨ ਵੱਜ ਕੇ ਸੋਲਾਂ ਮਿੰਟ ਹੋ ਚੁੱਕੇ ਨੇ।
ਅਰਲੀ ਮਾਰਨਿੰਗ ਸਤਾਈ ਸਤੰਬਰ ਤਿੰਨ ਸੋਲਾਂ ਤਿੰਨ ਸੈਟਰਡੇ।
ਵਾਹ, ਸ਼ੋਰ ਕੁਛ
ਇੰਨੀ ਡਿਟੇਲ
ਤਾਂ ਸਾਰੀ ਡਿਟੇਲ ਪਤਾ ਹੋਣੀ ਚਾਹੀਦੀ।
ਇਤਨੀ ਡਿਟੇਲ। आ, अभी सोने का टाइम हो चुका है तो सो जाओ।
ਕੀ ਆ ਤਾਂ ਬੰਦਲੀ ਜੀ ਹੈ ਵਿਚਾਰੀ।
अभी सोने का टाइम हो चुके हैं तो सो जाओ, सोना नहीं है।
ਸੋ ਜਾਓ, ਸੋ ਜਾਓ, ਸੋ ਜਾਓ।
ਗਾਣੇ ਲਾਓ ਗਾਣੇ, ਵਾਹਿਗੁਰੂ ਵਾਹਿਗੁਰੂ ਸੁਣੋ ਸਵੇਰ ਦਾ। ਉਹ ਟੀਰਾ ਟੀਰਾ ਇਹਨਾਂ ਨੂੰ ਆ ਕੀ ਲੱਗਾ? ਫਾੜ ਇਹਨੂੰ ਚਿੱਬੀਏ ਜੀ।
ਕਿਆ ਨਾ ਬੋਲੇਗਾ।
ਕੌਣ?
ਐਰ ਮੈਂ ਦੀਦੀ ਨੂੰ ਪਤਾ ਸਾਈਡ ਤੇ ਕਿਉਂ ਵਧਾਇਆ
ਹੂੰ।
ਹੂੰ
ਆਇਆ? ਤੂੰ ਮੇਰੀ ਦੂਰ ਦੀ ਨਿਗਾਹ ਘੱਟ ਇਹਦੀ ਤੇਜ਼ ਹੈ, ਦੂਰੋਂ ਦੱਸ ਦੇਗੀ ਉਹ।
ਲੈ ਤੂੰ ਪਿੱਛੇ ਆ, ਮੈਂ ਮੈਨੂੰ ਰਾਹ ਪਤਾ ਹੀ, ਮੈਂ ਚਲਾਵਾਂ।
ਉਹ ਕੁੱਤਾ ਲੇਟਣ ਡਿਆ ਸੀ, ਮੈਂ ਸਾਈਡ ਤੋਂ ਅੱਖ ਐਨਕਾਂ ਤੋਂ ਸਾਈਡ ਤੋਂ ਵੇਖਿਆ, ਮੈਨੂੰ ਲੱਗਾ ਬੰਦਾ ਲੇਟਣ ਡਿਆ। ਉਹ ਉਦਾਂ ਹੀ ਐ ਸੜਕ ਤੇ ਐ ਕਰਕੇ ਪੈਰ ਪਿਆ ਸੀ।
ਸਾਨੂੰ ਤਾਂ ਦਿਖਦਾ ਨਹੀਂ
ਲੈ, ਤੁਹਾਡਾ ਧਿਆਨ ਹੁਣ ਸਾਹਮਣੇ ਸੜਕ ਤੇ ਆ, ਮੇਰਾ ਸਾਈਡ ਤੇ ਡਬਲ ਨਹੀਂ।
ਵੀਡੀਓ ਡਬਲ ਅੱਖਾਂ ਹੈ।
ਪੀਲਾ ਚਾਰੇ ਪਾਸੇ ਇੱਧਰ ਉੱਧਰ।
ਸਹੀ ਬਾਤ ਹੈ। ਵਾਹਿਗੁਰੂ ਜੀ।
ਦੱਸੋ ਰਾਸਤਾ ਫਿਰ ਮੈਡਮ ਜੀ।
ਆਪਾਂ ਸਿੱਧੇ ਹੀ ਚਲੇ ਨਾ ਉਤਲੇ ਪੁਲ ਤੇ ਚੜਾ ਲਾ ਤੂੰ ਬਸ। ਸਿੱਧੇ ਹੀ ਸਿੱਧੇ ਹੀ ਸਿੱਧੇ, ਕੋਈ ਮੋੜ ਨਹੀਂ ਮੁੜਨਾ।
ਅੱਛਾ, ਹੋਰ ਕੁਛ?
ਬਸ।
ਬਸ
ਇੰਨਾ ਹੀ ਪਤਾ ਇਹਨੂੰ ਬਸ।
ਇਹ
ਨਹੀਂ, ਰਾਹ ਤੇ ਮੈਨੂੰ
ਮੈਂ ਸੁੱਤੀ ਹੋਈ ਸੀ।
ਤਾਂ ਸੋਹਣਾ ਹੀ ਹੁੰਦਾ, ਸਾਰੇ ਸੁੱਤੇ ਹੀ ਕਿਹੜਾ ਜਾਗਰਣ ਜਗਰਾ ਜਾਗ ਜਗਰ ਜਗਰਾਤਾ ਜਾਗਰਣ।
ਤੁਸੀਂ ਦੋਨੋਂ ਹੀ ਜਾਗਦੇ
ਸੌਂ ਗਈ ਸੀ ਨਾ ਜਿੰਦ ਮੈਂ।
ਇਹ ਸੌਂ ਗਈ ਸੀ, ਮੈਂ ਜਾਗਦੀ ਸੀ।
ਆਹੋ, ਇਹ ਨਹਾ ਨੂੰ ਗਈ, ਮੈਂ ਬਿਨਾਂ ਨਹਾਇਆ।
ਗਾਇਸ, ਮੈਂ ਵੇਖ ਲਓ ਸੁੱਤੀ।
हम भी बिना नहाए आ गए।
ਆਹੋ,
नहाने से क्या होगा?
नहीं, देखने में हम नहाए धोए लग रहे होंगे पर हम भी नहीं नहाए।
ਨਹਾਣਾ ਹੀ ਮੈਂ
हम नहा के सो गए।
ਤਾਂ ਸੁਣਿਆ ਹੀ ਦੀ ਆਵਾਜ਼ ਤੇ ਸੁਣ।
चल।
सो गई थी और फिर उठ के और आ गई।
ਅੱਛਾ, ਅਸੀਂ ਤਾਂ ਸੁੱਤੇ ਸੁੱਤੇ ਹੀ ਆ ਗਏ, ਤੁਸੀਂ ਉੱਠ ਕੇ ਆਏ ਹੋ ਇਕੱਲੇ।
ਨਹੀਂ, ਦੀਦੀ ਨਹਾ ਕੇ ਹੀ ਸੌਂ ਗਏ ਸੀਗੇ ਨਾ।
मैं तो मैं ये कह मैं तैयार हो गई, ਪੈ ਗਈ ਸੀ ਨਹੀਂ।
ਓਏ ਸ਼ਾ, ਅਸੀਂ ਤਾਂ ਵਾਹਵਾ ਜਿਹੜਾ ਤਾਂ ਨਾਤੇ ਗਾਇਸ, ਅਸੀਂ ਤਾਂ ਉੱਦਾਂ ਹੀ ਆ ਗਏ, <laughs> ਨਹਾ ਕੇ ਸੌਂ ਗਈ ਸੀ। ਹੱਦ ਹੋਈ।
ये सुस्ती बात।
ਕੋਈ ਗੱਲ ਨਹੀਂ, ਸੁਸਤੀ।
बस मैं
ਸਿਆਲ ਆਉਂਦਾ ਪਿਆ, ਫਿਰ ਫੜੀਏ ਆਪਦਾ ਰਾਹ, ਕਰੀਏ ਕੀ ਹੋਰ।
ਪੜਨਾ ਹੀ ਪੈਣਾ, ਪੜਿਆ ਹੀ ਸਰਨਾ।
ਹਾਂ, ਪ੍ਰੈਕਟਿਸ ਚੱਲਦੀ ਵੀ
ਹਾਂ, ਪੜ੍ਹਨਾ ਹੀ ਪੈਣਾ, ਸਹੀ ਬਾਤ।
ਪ੍ਰੈਕਟਿਸ ਚੱਲਦੀ ਵੀ, ਇੱਕ ਦਿਨ ਛੱਡ ਕੇ।
ਪ੍ਰੈਕਟਿਸ ਚੱਲ ਰਹੀ ਹੈ, ਪ੍ਰੈਕਟਿਸ।
ਹਲੋ, ਇੱਧਰ ਵੇਖੋ, ਹਲੇ ਹਲੇ ਤੁਰਿਆ ਨੂੰ ਸਾਨੂੰ ਕਿੰਨਾ ਕੁ ਘੰਟਾ ਕੁ ਹੋਇਆ ਹੋਣਾ ਵੀਰੇ?
ਹਾਂ ਹਾਂ,
ਹਾਂ ਤਾਂ ਹਾਂ, ਤੇ ਆ ਵੇਖੋ ਇੱਧਰ ਲੰਮ ਲੇਟ ਹੋਣ ਦੀ
ਹਾਂ, ਘੰਟਾ ਡੇਢ ਹੋਇਆ ਬਸ।
ਬਾਕੀ ਵੇਖਣਾ ਤਾਂ ਬਾਦਲ
ਪਈ। ਉਹ ਗਾਇਸ, ਇੱਧਰ ਵੇਖੋ, ਇੱਧਰ ਨੀਂਦਰਾ ਚਿੰਬੜ ਗਿਆ ਹੈ, ਕੀੜਾ ਲੱਗ ਗਿਆ ਹੈ ਤੇਰੇ ਸਿਰ ਨੂੰ।
ਚੱਲ
ਲੈ ਕੀ ਲਸਣ ਲਾਉਣਾ ਪੈਣਾ ਇਹਦੇ ਤੇ ਹੈ।
ਬਕਵਾਸ ਨਾ ਕਰ, ਬਕਵਾਸ ਨਹੀਂ ਕਰਦੀ।
ਦੀਦੀ ਕੀ ਵੇਖੋ, ਇੱਕ ਗੱਲ ਵੈਸੇ ਜੇ ਤੁਸੀਂ ਤਿਲਕ ਜੋ ਤਾਂ ਲੈ, ਆ ਆ ਗਈ, ਆ ਗਈ, ਬਸ ਇੱਥੇ ਸਹੀ ਹੈ ਕੰਮ।
ਯਾਰ
ਹਮ,
ਅੱਗੋਂ ਵੇਖ, ਮੇਰੇ ਪੈਰ ਦੀ ਸਪੋਰਟ ਲੱਗੀ।
ਮਾੜੀ ਤਾਂ ਮਾਨਸਾ ਅੱਗੇ ਮਾੜੀ ਜੀ ਲੱਗੀ ਬ੍ਰੇਕ ਤੇ ਮੈਂ
ਤੂੰ ਨਹੀਂ ਲਾਈ ਮੈਂ ਅੱਗੇ
ਹਾਂ, ਇਹਨੇ ਵੇਖ ਨਹੀਂ, ਪਰ ਵੇਖਿਓ ਇੱਥੇ ਨਾ ਜਮਾ ਪੂਰੀ ਆਉਣਾ ਜੇ।
ਤੂੰ ਸੱਟ ਨਾ ਮਰਾ ਲਈ ਮਾਨਸਾ।
ਨਹੀਂ ਵੱਜਦੀ ਸੱਟ, ਮੈਂ ਬਹੁਤ ਬੋਲੀ ਆ।
ਲਾਉਂਦੀ।
ਵੀਰੇ, ਖਿੱਚ ਕੇ ਮਾਰ ਇੱਕ ਬ੍ਰੇਕ।
ਵੀਰੇ ਲਾਸਟ ਐਵੇਂ ਖਿੱਚ ਕੇ ਮਾਰ ਬ੍ਰੇਕ, ਹੱਦ ਹੋਈ ਤੇਰੀ ਹੈ ਲਾਡੋ।
ਹਾਂ, ਬਾਈ।
ਵੇਨੇ ਰੁੜਦੀ ਕਿ ਨਹੀਂ ਰੁੜਦੀ?
ਹਾਂ ਹਾਂ
ਕੀ ਕਹਿਣ, ਤੂੰ ਲਾਸਟ ਹਾਰ ਹੀ ਵੇਖੀ ਸੀ?
ਹਾਂ, ਉਹਦਾ ਆ ਦੇਖ ਕਿਵੇਂ ਕਰਦੀ ਪਈ ਆ ਉਹਦੇ ਗਾਣੇ, ਜਿਵੇਂ ਡੀਜੇ ਤੇ ਕਲਰ ਨਹੀਂ ਆਹ ਵੇਖ, ਐਂਪਲੀਫਾਇਰ ਲੱਗਾ ਜਿਹੜਾ।
ਕੌਣ? ਅੱਛਾ, ਠੀਕ ਠੀਕ ਠੀਕ, ਵੇਖ ਲਈ।
ਇਹ ਚੇਂਜ ਕਰਾ ਲਾ ਹੁਣ ਸੀ
ਦੀਦੀ ਤਾਂ ਇੰਨਾ ਹੌਲੀ ਬੋਲਣ ਡਏ ਨਾ, ਵੇਖਿਓ ਸੁ- ਇਹ ਸੁਣਦਾ ਵੀ ਨਹੀਂ ਬੰਦੇ ਨੂੰ।
ਐ ਵੇਖੀ ਫੋਨ।
ਇੰਨੇ ਪੈਸੇ ਲਾ ਕੇ ਹੁਣ ਵੀ ਨਾ ਸੁਣੇਗਾ ਤਾਂ ਬਸ ਫਿਰ।
ਆਹੋ, ਇਹ ਬੋਲ ਬੋਲ ਕੇ ਸੁਣਿਆ ਸੀ।
ਇਹ ਵੀ ਸੁਣ ਜੇਗਾ ਹੈਂ।
ਨਹੀਂ ਨਹੀਂ ਸੌਂਦਾ ਕਿ ਨਹੀਂ ਸੌਂਦਾ ਹੈ?
ਕਰੀ ਕਰੀ।
ਤੂੰ ਟੱਚ ਟੱਚ ਜੀ ਕਰ ਲੈ ਐਂਡ ਵਾਲੀ ਜਿਹੜੀ ਕਰਦੀ ਨਹੀਂ।
ਉਹਦੇ ਯਾਰ ਬੋਲਣਾ ਨਹੀਂ, ਮੈਨੂੰ ਲੱਗਦਾ ਭੁੱਲ ਗਈ ਸੀ ਮੈਂ।
ਹਾਂ, ਹੁਣ ਇਹਨੂੰ ਯਾਦ ਆ ਜਾਣਾ।
ਹਾਂ,
ਹੂੰ
ਚੇਤੇ ਆ ਜਾਂਦੀ ਮੈਨੂੰ ਫਿਰ।
ਚਲੋ ਕੋਈ ਗੱਲ ਨਹੀਂ ਗੀ,
ਹੂੰ ਟੈਸਟ ਕਰ ਲਓ ਕੰਮ।
ਇਹ ਕੋਈ ਗੱਲ ਨਾ ਹੋਈ ਸੱਜਣਾ।
ਹੁਣ ਆਪਾਂ ਕਰਦੇ ਆਂ ਕੰਮ, ਮਿਲਾਂਗੇ ਕੱਲ ਨੂੰ।
ਹਾਂ, ਨਹੀਂ ਹੈ
ਆਈ ਕਰਕੇ ਪੁੱਠੇ ਜਾਈ ਜਾਂਦੇ ਆ।
ਆਹ, ਦੂਰ ਟੇਢੀ ਜਾਣ ਡਈ।
ਉਹ ਨਹੀਂ, ਸਿੱਧੇ ਜਾਈ ਜਾਂਦੇ ਆ। ਨਹੀਂ, ਮੈਂ ਤਾਂ ਲੰਮੀ ਪੈ ਕੇ ਜਾਈ ਜਾਂਦੀ ਆ, ਸਿੱਧੀ ਪੁੱਠੀ ਜਾਈ ਨਹੀਂ ਜਾਂਦੀ।
ਠੀਕ।
ਉਹ ਵਾਸੀਆਂ ਵਾਸੀਆਂ ਆਉਣ ਡਈਆਂ ਵਾ।
ਤੂੰ ਬੈਗ
ਯਾਰ, ਆਪਣੀ ਲਾਲ ਲਛਮਣ ਵਿੱਚੇ ਛੱਡਤੀ ਤੁਸੀਂ।
ਹੈ
ਰਾਈਟ ਰਾਈਟ ਵੀਰੇ, ਮੈਂ ਆਖਿਆ ਨਾ ਮੈਨੂੰ ਰਾਹ ਪਤਾ ਆ।
ਰਾਮਲੀਲਾ ਨਹੀਂ, ਅੱਜ ਤਾਂ ਗਰਬਾ ਖੇਡਣ ਜਾਣਾ।
ਹਮ ਆਹੋ, ਕਿੱਥੇ ਚਾਲੀ ਬਤਾਲੀ ਚ?
ਗਰਬਾ ਮੰਡੇ ਵਿਖਾਵਾਂਗੇ ਨਾ।
ਨਹੀਂ, ਬਾਈ ਚ ਕਿੱਥੇ
ਟੀ ਸ਼ਰਟ ਆਉਣ ਹੈ ਤੇ ਤੂੰ ਆ ਬਲੋਰ ਤੇ ਛੱਡਿਆ ਸੀ।
ਮੈਂ
ਮੈਂ ਕਿਹਾ ਇੰਨੀ ਗਰਮ ਹਵਾ ਤੇ ਬਾਹਰੋਂ ਆਈ।
ਦੀ? ਬਾਈ ਚ ਕਿੱਥੇ ਜਾਣਾ ਸੀ ਆਪਾਂ?
ਕਿਤੇ ਜਾਵਾਂਗੇ ਜੀ।
ਬਾਈ ਕਿੱਥੇ ਸੀ ਉਹ?
ਨਹੀਂ, ਗਰਬਾ ਕਿੱਥੇ ਸੀ?
ਛੱਬੀ, ਚੌਵੀ, ਚੌਵੀ, ਚੌਵੀ।
ਛੱਬੀ, ਚੌਵੀ।
ਚਲੋ ਦੋ ਤਿੰਨ ਸੈਕਿੰਡ ਚ ਗੁਜਰਾਤ ਭਵਨ ਚ ਵੀ ਹੋ ਰਿਹਾ ਹੈ। ਹੋਰ ਵੀ ਮਾਰਕੀਟ ਦੇ ਵਿੱਚ ਵੀ ਹੈਗਾ ਇੱਥੇ।
ਵਾਹਿਗੁਰੂ ਜੀ। ਚਾਹ ਪੀਣ ਨੂੰ ਜੀ ਕਰਨ ਡਿਆ। ਇਹ ਟੱਪਰੀ ਟੁੱਪਰੀ ਆਵੇ ਤੇ ਰੋਕੋ।
ਇੰਨੀ ਨਾ ਚਾਹ ਪੀਆ ਕਰ, ਇਹਦਾ ਹਰ ਵੇਲੇ ਚਾਹ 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 ਕਰੀ।
ਲੀਵਰ ਫੁੱਕ ਜੇਗਾ।
ਲੀਵਰ ਹੈਗਾ ਹੀ ਨਹੀਂ ਜਿਹੜਾ ਫੁੱਕ ਜਾਏਗਾ।
ਤੇ ਆ ਇੰਨਾ ਢੱਡ
ਚਾਹ
ਲੀਵਰ ਤੇ ਫੁੱਕਣ
ਚ ਕੀ ਚੰਮ ਹੀ
ਵੀ ਦਾਰੂ
ਨੂੰ ਆਇਆ
ਚੜੇ ਹੈਂ।
ਦਾਰੂ ਹੀ ਏ ਚਾਹ ਵੀ।
ਹਾਂ, ਇੰਨੀ ਨਹੀਂ ਪੀਣੀ ਚਾਹੀਦੀ।
ਹੈ। ਐਵੇਂ ਨਾ ਕਹਿ,
ਅੱਛਾ ਫਿਰ, ਅੱਛਾ ਫਿਰ ਤਾਂ ਇਹਨੇ
ਤੋੜ ਲੱਗੀ ਵੀ ਫਿਰ ਤਾਂ ਕਮਲਿਆ।
ਤਾਂ ਇਹ ਤੂੰ ਕਹਿ,
ਹਾਂ, ਬੜੀ ਪੀਣ ਲੱਗ ਗਈ ਚਾਹ ਮੈਂ, ਮਜ਼ਾਕ ਨਹੀਂ ਵੈਸੇ।
ਐਵੇਂ ਮਖੌਲ ਜੋ ਨਾਲ ਹੀ ਚਾਹ ਧਰ ਲਾ, ਚਾਹ ਧਰ ਲਾ ਕਰਨ ਲੱਗ ਗਈ।
ਇਹ ਇਹ ਫੋਟੋ ਉਨੀ ਦੇਰ ਹੀ ਪੀਂਦੀ ਜਿੰਨੀ ਦੇਰ ਕਹਿੰਦੀ ਵੀ ਧਰ ਲਾ। ਜਦੋਂ ਨਹੀਂ, ਜਦੋਂ
ਜਦੋਂ ਤਰ ਜਾਂਦੀ ਫਿਰ ਸੌ ਜਾਂਦੀ।
ਹਾਂ ਨਹੀਂ।
ਆਪ ਬਣਾਉਣੀ ਫਿਰ ਫਿਰ ਨਹੀਂ ਪੀਣੀ।
ਉਹ ਵੀ ਉਹਨੇ ਪੁਣ ਲਈ, ਮੈਂ ਤੇ ਪੁਣ ਕੇ ਪੀ ਲਈ।
ਹਾਂ, ਮੈਂ ਕਿਹਾ ਹੀ ਸੀ, ਮੈਂ ਕਿਹਾ ਮੈਂ ਚਾਹ ਧਰਦੀ ਆ ਤੇ ਮੈਂ ਨਹਾਉਣੀ ਉਹਨੇ ਨੂੰ।
ਮੈਂ ਕਿਹਾ ਨਹੀਂ, ਤੂੰ ਐਂ ਕਰੀ, ਨਹਾ ਕੇ ਆ, ਫੇਰ ਹੀ ਪੀਵਾਂਗੇ। ਮੈਂ ਕਿਹਾ ਚੱਲ ਤੇਰੀ ਠੰਡੀ ਹੋ ਜਾਏਗੀ,
ਹੂੰ।
ਇਸ ਕਰਕੇ ਫਿਰ ਮੈਂ ਸੋਚਿਆ ਤੇਰੇ ਵਾਸਤੇ ਭਲਾ
ਇਹੋ ਜਿਹੀ ਗੱਲਾਂ ਤੈਨੂੰ ਪ੍ਰਗਟ ਦਾ ਸਾਰੀ।
ਆ। ਹੋਰ ਧਿਆਨ ਰੱਖਦੇ ਨਾ ਸਾਰਾ।
ਮੈਂ ਇਸ ਮੈਂ ਨਹੁੰ ਕੱਟ ਦਿੱਤੇ, ਮੇਰਾ ਹੱਥ ਵੇਖੀ ਰੋਡਾ ਜਿਹਾ ਲੱਗੀ ਜਾਂਦਾ ਵਿਚਾਰਾ। ਵੇਖੀ।
ਗਾਇਸਾਂ ਨੂੰ ਕੀ ਲੈਣਾ ਦੇਣਾ ਲੱਗਦਾ।
ਕਿੱਥੇ ਰੁਕਣਾ ਫਿਰ ਦੀਪਕ ਢਾਬੇ ਤੇ ਹੈ?
ਹੂੰ ਹੂੰ।
ਆ ਆ ਗਿਆ ਅੱਗੇ ਕੱਟ ਤੇ ਸੰਗਰੂਰ ਪਹੁੰਚ ਗਏ ਨਾ।
ਜੀ ਇੰਦਰੂ ਪੁੱਛੋ, ਜੀ ਇੰਦਰੂ ਪੁੱਛੋ ਕਿਧਰ।
ਨਾ ਨਾ, ਆਪਾਂ ਸਿੱਧਾ ਘਰੇ ਜਾ ਕੇ ਬ੍ਰੇਕ ਲਾਉਣੀ।
ਯਾਰ।